ਉਮੀਦ ਸੰਸਥਾ ਦੀ ਭੈਣਾਂ ਦੀ ਉਮੀਦ ਯੋਜਨਾ ਲਈ ਆਈ ਰੰਗ ਵੱਡੇ ਪੱਦਰ ਤੇ ਮਹਿਲਾਵਾਂ ਨੂੰ ਮਿਲ ਰਿਹਾ ਰੋਜ਼ਗਾਰ ਇਸ ਮੌਕੇ ਦੇ ਉੱਪਰ ਜਿੱਥੇ ਮੁੱਖ ਮਹਿਮਾਨ ਦੇ ਵਜੋਂ ਉਮੀਦ ਦੇ ਚੇਅਰਮੈਨ ਅਤੇ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਸਾਬਕਾ ਵਿਧਾਇਕ ਅਰਵਿੰਦ ਖੰਨਾ ਪਹੁੰਚੇ ਅਤੇ ਅਰਵਿੰਦ ਖੰਨਾ ਵੱਲੋਂ 35 ਮਹਿਲਾਵਾਂ ਨੂੰ ਬੱਕਰੀ ਪਾਲਣ ਦੀ ਸਿਖਲਾਈ ਅਤੇ ਲੋਨ ਸੰਬੰਧੀ ਪੱਤਰਾਂ ਦੀ ਵੰਡ ਕੀਤੀ ਗਈ ਅੰਨਾ ਸਾਹਿਬ ਅੱਜ ਜਿਹੜਾ ਇੱਥੇ ਔਰਤਾਂ ਨੂੰ ਇੱਕ ਸੈਲਫ ਜਿਹੜਾ ਉਹਦੇ ਵਿੱਚ ਗਰੁੱਪਾਂ ਦੇ ਵਿੱਚ ਅਵੇਲੇਬਲ ਕੀਤਾ ਗਿਆ ਉਹ ਕੀ ਹੈਗਾ ਦੇਖੋ ਇਹ ਇੱਕ ਬਹਿਨਾ ਦੀ ਉਮੀਦ ਸਾਡੀ ਪਹਿਲਾ ਉਮੀਦ ਮਹਿਲਾ ਮੰਚ ਚੱਲਦੀ ਸੀ 27 ਸਾਲ ਪਹਿਲਾਂ ਉਹ ਹੌਲੀ ਹੌਲੀ ਆਪਾਂ ਕਨਵਰਟ ਕਰਕੇ ਉਹਦਾ ਨਾਮ ਬਹਿਨਾ ਦੀ ਉਮੀਦ ਬਣਾਇਆ ਤੇ ਇਹ ਬਹਿਨਾ ਦੀ ਉਮੀਦ ਦੇ ਸਾਡੇ 35 ਮੈਂਬਰ ਆ ਉਹਨਾਂ ਦੇ ਪਰਿਵਾਰ ਵੀ ਨਾਲ ਆਏ ਆ ਤੇ ਇਹਨਾਂ ਦੇ ਵਾਸਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੈ ਆਪਾਂ ਉਪਰ ਆਲੇ ਚੱਕੀ ਜਾਂਦੇ ਆਂ ਕਿ ਘਰ ਬੈ ਕੇ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਆਮਦਨੀ ਵਧੇ ਤੇ ਇਹ ਕਿ ਆਪਾਂ ਇਹ ਪਸ਼ੂ ਪਾਲਨ ਮਹਿਕਮੇ ਨਾਲ ਗੱਲ ਕਰਕੇ ਇਹਨਾਂ ਦੀ ਟ੍ਰੇਨਿੰਗ ਕਰਾਈ ਸੀ ਗਰੁੱਪ ਮੈਂਬਰਾਂ ਦੀ 35 ਐਸੇ ਗਰੁੱਪ ਦੇ ਮੈਂਬਰ ਆ ਔਰ ਸਾਡਾ ਇਹ ਕੋਸ਼ਿਸ਼ ਹੈ ਕਿ ਹੁਣ ਇਹਨਾਂ ਦੀ ਟ੍ਰੇਨਿੰਗ ਹੋ ਗਈ ਹੈ ਗੁੱਡ ਫਾਰਮਿੰਗ ਦੇ ਵਿੱਚ ਤੇ ਹੁਣ ਇਹਨਾਂ ਨੂੰ ਆਪਾਂ ਲੋਨ ਦਿਲਾ ਕੇ ਬਹਿਣਾ ਦੀ ਉਮੀਦ ਗਰੁੱਪਾਂ ਨੂੰ ਲੋਨ ਦਿਲਾ ਕੇ ਕੋਈ ਮੈਂਬਰ 5 ਗੋਡ ਰੱਖੇਗਾ ਕੋਈ 10 ਬੱਕਰੀਆਂ ਰੱਖੇਗਾ ਔਰ ਇਹਨੂੰ ਇੱਕ ਸ਼ੁਰੂਆਤ ਹੀ ਆਪਾਂ ਕੀਤੀ ਹੈ ਔਰ ਇਹ ਗੋਡ ਫਾਰਮਿੰਗ ਦੇ ਰਾਹੀਂ ਇਹਨਾਂ ਦੇ ਘਰ ਬੈਠ ਕੇ ਥੋੜੀ ਜੀ ਮਿਹਨਤ ਕਰਕੇ ਇਹਨਾਂ ਦੀ ਆਮਦਨੀ ਘਰੇ ਦੀ ਘਰ ਦੀ ਆਮਦਨੀ ਵਧੇਗੀ ਔਰ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਲਸਟਰ ਬਣਾਵਾਂਗੇ ਜਿੱਥੇ ਆਪਾਂ ਗੋਡ ਫਾਰਮ ਬਣਾਵਾਂਗੇ ਬਹਿਨਾ ਦੀ ਉਮੀਦ ਦੇ ਨਾਮ ਤੇ ਜਿੱਥੇ ਇਹ ਸਾਰੇ ਹਿੱਸੇਦਾਰ ਬਣਨਗੇ ਜਿਵੇਂ ਕੋਈ ਕੋਆਪਰੇਟਿਵ ਹੁੰਦੀ ਹੈ ਜਾਂ ਕੋਈ ਐਫਪੀਓ ਜੋ ਹੁਣ ਅ ਕੇਂਦਰ ਸਰਕਾਰ ਅ ਕੈਰੀ ਕਿ ਐਫ ਪੀਓ ਬਣਾਓ ਔਰ ਉਹਦੇ ਇੱਕ ਬਾਦ ਜਦ ਐਫ ਪੀਓ ਬਣੂਗਾ ਇਹਨੂੰ ਸਬਸਿਡੀ ਵੀ ਮਿਲੇਗੀ ਪਰ ਜਦ ਇੱਕ ਕਲਸਟਰ ਬਣਾ ਕੇ 200 300 ਅ ਬکریاں ਇਕੱਠੇ ਹੋ ਕੇ ਉਹ ਉਹਨਾਂ ਦਾ ਦੇਖਭਾਲ ਕਰਨਗੇ ਤੇ ਇਹਨਾਂ ਦੀ ਤਾਕਤ ਵੀ ਵਧੇਗੀ ਜੋ ਖਰੀਦ ਵੀ ਹੁੰਦੀ ਹੈ ਬکریاں ਨੂੰ ਪਾਲਣ ਵਾਸਤੇ ਉਹਦਾ ਖਰੀਦ ਦਾ ਵੀ ਕਟੂਗਾ ਕਿਉਂਕਿ ਮੈਂਬਰ ਜਾਂਦਾ ਹੋਣਗੇ ਤੇ ਇਸ ਤਰੀਕੇ ਨਾਲ ਇੱਕ ਸ਼ੁਰੂਆਤ ਕੀਤੀ ਹੈ 35 ਮੈਂਬਰ ਤੋਂ ਔਰ ਅਗਲੇ ਮਹੀਨੇ ਆਪਾਂ ਹੋਰ ਵੀ ਮੈਂਬਰ ਟ੍ਰੇਨ ਕਰਨਗੇ ਔਰ ਇਹਨਾਂ ਨੂੰ ਵੀ ਅੱਜ ਜਿਹਦੇ ਕੋਲ ਪੰਜ ਬੱਕਰੀਆਂ ਆ ਉਹ 6 ਮਹੀਨੇ ਬਾਅਦ ਜੇਵੇਂ ਇਹਨਾਂ ਦਾ ਸਿਬਲ ਸਕੋਰ ਵਧਦਾ ਫਿਰ ਇਹ ਪੰਜ ਤੋਂ ਲੈ ਕੇ 10 ਤੇ ਵੀ ਜਾ ਸਕਦੇ ਜਿਹਦੇ ਕੋਲ 10 ਹੈ ਉਹ 20 ਤੇ ਵੀ ਜਾ ਸਕਦੇ ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਇੱਕ ਪਿੰਡ ਪਿੰਡ ਵਾਈਜ਼ ਆਪਾਂ ਆਪਣੇ ਜੋ ਲੋਗ ਹਨ ਪੰਜਾਬ ਦੇ ਵਿੱਚ ਖਾਸ ਕਰਕੇ ਸਮਰੂਡ ਦੇ ਵਿੱਚੋਂ ਲੈ ਰਹੇ ਉਹਨਾਂ ਦੀ ਆਮਦਨੀ ਵਧਾਂਦੀ ਉਪਰਾਲੇ ਚੱਲ ਰਹੇ ਨੇ ਸਾਹਿਬ ਜੀ ਇਹਨਾਂ ਨੂੰ ਇਹਨਾਂ ਨੂੰ ਬੈਂਕਾਂ ਨਾਲ ਕਿਵੇਂ ਕਿਉਂਕਿ ਇਹ ਬੈਂਕ ਸਾਡੀ ਸੰਸਥਾ ਹੀ ਕਰੇਗੀ ਉਹ ਕਮਿਟਮੈਂਟ ਵੀ ਸਾਡੀ ਹੈ ਵਿਸ਼ਵਾਸ ਵੀ ਸਾਡਾ ਹੀ ਹੈ ਤੇ ਇਸ ਕਰਕੇ ਔਰ ਸਾਨੂੰ ਇਹਨਾਂ ਦੇ ਵਿਸ਼ਵਾਸ ਹੈ ਇਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਔਰ ਬੈਂਕ ਵਾਲੇ ਨੂੰ ਸਾਡੇ ਤੇ ਵਿਸ਼ਵਾਸ ਤੇ ਇੱਕ ਇੱਕ ਕਿਸਮ ਦੀ ਇੱਕ ਗਰੁੱਪ ਬਣ ਜਾਂਦਾ ਹੈ ਤੇ ਆਪਾਂ ਬੈਂਕਾਂ ਦੇ ਦੇ ਨਾਲ ਪਹਿਲੀ ਗੱਲ ਕਰ ਲਈ ਔਰ ਹੁਣ ਗੱਲ ਚੱਲ ਰਹੀ ਵੀ ਹੈ ਕਈਆਂ ਦੇ ਲੋਨ ਅਪਰੂਵ ਹੋ ਗਏ ਹੈ ਕਈਆਂ ਦੇ ਪ੍ਰੋਸੈਸ ਚ ਹੈ ਉਹ ਹੋ ਜਾਣਗੇ ਹੌਲੀ ਹੌਲੀ ਤੇ ਸਬਸਿਡੀ ਵਗੈਰਾ ਤਾਂ ਕੋਈ ਸਬਸਿਡੀ ਦਾ ਹੈਗਾ ਸਰਕਾਰ ਦਿੰਦੀ ਹੈ ਸਬਸਿਡੀ ਪਰ ਪਹਿਲੇ ਸ਼ੁਰੂਆਤ ਕਰਾਂਗੇ ਫੇਰੀ ਸਬਸਿਡੀ ਮਿਲ ਜੇ ਕਿੰਨੇ ਮੈਂਬਰ ਅੱਜ ਜਿਹੜੇ ਸਰ 35 ਮੈਂਬਰ ਹਨ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਗਿਆ 35 ਮੈਂਬਰਾਂ ਨੂੰ ਟ੍ਰੇਨਿੰਗ ਕਰਾ ਕੇ ਸਰਟੀਫਿਕੇਟ ਮਿਲ ਗਿਆ ਔਰ 35 ਮੈਂਬਰਾਂ ਦੇ ਬੈਂਕਾਂ ਦੇ ਵਿੱਚ ਆਪਾਂ ਐਪਲੀਕੇਸ਼ਨ ਪਾ ਦਿੱਤੀ ਹੈ ਔਰ ਬੜੀ ਛੇਤੀ ਇਹਨਾਂ ਨਾਲ ਕੰਮ ਸ਼ੁਰੂ ਕਰਾਵਾਂਗੇ ਕਿੰਨੇ ਉਮੀਦ ਸੰਸਥਾ ਹੋਰ ਕਿਹੜੀ ਕਿਹੜੇ ਕਿੱਤਿਆਂ ਦੇ ਵਿੱਚ ਟ੍ਰੇਨਿੰਗ ਵਗੈਰਾ ਦਵਾ ਰਹੀ ਹੈ ਲੋਕਾਂ ਨੂੰ ਆਪਾਂ ਦੇਖੋ ਇਹ ਤੇ ਅੱਜ ਇਹਦਾ ਗੁੱਡ ਫਾਰਮਿੰਗ ਦਾ ਹੈ ਆਪਾਂ ਹੁਣ ਮੱਝਾਂ ਕੰਨੀ ਵੀ ਦੇਖ ਰਹੇ ਆ ਉਸ ਪਾਸੇ ਵੀ ਆਪਾਂ ਦੇਖਣਾ ਚਾਹ ਰਹੇ ਹਾਂ ਪਰ ਉਥੇ ਮੱਝ ਦੇ ਤੁਸੀਂ ਪਤਾ ਇੱਕੋ ਦੀ ਕੀਮਤ ਜ਼ਿਆਦਾ ਹੈ ਤੇ ਉਹਦੇ ਬਾਰੇ ਵੀ ਆਪਾਂ ਸਟੱਡੀ ਕਰ ਰਹੇ ਹਾਂ ਸਾਡੇ ਇੱਕ ਬਹੁਤ ਵੱਡਾ ਗਰੁੱਪ ਮੈਂ ਤੁਹਾਨੂੰ ਮਿਲਾਵਾਂਗਾ ਅਗਲੇ ਮਹੀਨੇ ਉਹਨਾਂ ਦੇ ਨਾਲ ਉਹਨਾਂ ਨੂੰ ਆਪਾਂ ਮਸ਼ਰੂਮ ਫਾਰਮਿੰਗ ਦੇ ਵਿੱਚ ਟ੍ਰੇਨਿੰਗ ਦਿਲਾਈ ਹੈ ਔਰ ਉਹਨਾਂ ਦੀ ਟਾਇਆਪ ਵੀ ਕਰਤੀ ਹੈ ਕਿ ਜੋ ਇੱਕ ਬੰਦਾ ਉਹਨਾਂ ਦੇ ਮਸ਼ਰੂਮ ਜੋ ਉਹ ਮਨਾਨਗੇ ਪੈਦਾ ਕਰਨਗੇ ਉਹ ਮਸ਼ਰੂਮ ਉਹ ਖਰੀਦੇਗਾ ਤੋਂ ਮਸ਼ਰੂਮ ਫਾਰਮਿੰਗ ਦੇ ਵਿੱਚ ਵੀ ਆਪਾਂ ਆਪਣੀ ਕੁੜੀਆਂ ਨੂੰ ਇੱਕ ਹੋਰ ਗੁਰਪੈਜੀ ਦੀ ਟ੍ਰੇਨਿੰਗ ਹੈ ਸਲਾਈ ਕੜਾਈ ਦਾ ਵੀ ਸਾਡਾ ਕੰਮ ਚੱਲ ਰਿਹਾ ਹੈ ਉਹਦੇ ਵਿੱਚ ਵੀ ਆਪਾਂ ਟ੍ਰੇਨਿੰਗ ਕਰੀ ਜਾਂਦੇ ਹਾਂ ਔਰ ਉਹਨਾਂ ਨੂੰ ਰੋਜ਼ਗਾਰੀ ਦੇ ਰਹੇ ਹਾਂ ਕੱਲੇ ਇਹ ਨਹੀਂ ਕਿ ਟ੍ਰੇਨਿੰਗ ਕਰਾ ਕੇ ਆਪਾਂ ਛੱਡ ਦਿੰਗੇ ਉਹਦਾ ਕੋਈ ਮੁੱਲ ਨਹੀਂ ਉਹਦਾ ਕੋਈ ਫਾਇਦਾ ਨਹੀਂ ਤੇ ਜੋ-ਜੋ ਆਪਾਂ ਕੰਮ ਕਰਦੇ ਆਪਾਂ ਇਹ ਕਰਦੇ ਕਿ ਕੰਮ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਵਪਾਰ ਕਰਨ ਦਾ ਮੌਕਾ ਵੀ ਮਿਲੇ ਆਮਦਨੀ ਬਣਾਉਣ ਦਾ ਮੌਕਾ ਵੀ ਮਿਲੇ ਤਾਂ ਹੀ ਫਾਇਦਾ ਹੈ ਤੇ ਇਸ ਕਰਕੇ ਮਸ਼ਰੂਮ ਦਾ ਚੱਲ ਰਿਹਾ ਹੈ ਸਾਡਾ ਗੋਟ ਫਾਰਮਿੰਗ ਦਾ ਅ ਮਰਜਾ ਦਾ ਆਪਾਂ ਕਰ ਰਹੇ ਆ ਅ ਸਾਡੀ ਕੀ ਕਹਿੰਦੇ ਸੰਡੀ ਜੋ ਇਹ ਵੀ ਚੱਲ ਰਿਹਾ ਆਪਣੇ ਪਾਰਲਰ ਦੀ ਬਿਊਟੀ ਪਾਰਲਰ ਦੀ ਆਪਣੀ ਉਮੀਦ ਦੇ ਮੈਂਬਰਾਂ ਨੇ ਖੋਲੇ ਆ ਫੂਡ ਕਾਰਟ ਵੀ ਹੈਗੇ ਕਰਾਣੇ ਦੀ ਦੁਕਾਨ ਵੀ ਖੋਲੇ ਪਿੰਡਾਂ ਦੇ ਵਿੱਚ ਤੇ ਕਾਫੀ ਸਾਰੀ ਸਕੀਮਾਂ ਚੱਲ ਰਹੀਆਂ ਨੇ। ਖੰਡਾ ਸਾਹਿਬ ਪਿੰਡਾਂ ਦੀਆਂ ਔਰਤਾਂ ਨੂੰ ਘਰਾਂ ਦੇ ਵਿੱਚੋਂ ਇਹ ਕਿਸੇ ਕਿੱਤੇ ਵੱਲ ਲਾਉਣਾ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਘਰਾਂ ਦਾ ਜਿਹੜਾ ਮਾਹੌਲ ਹੈ ਪਿੰਡਾਂ ਦਾ ਬਹੁਤ ਵੱਖਰਾ ਉਸ ਦੇ ਲਈ ਕਿੱਦਾਂ ਦੀ ਟੀਮ ਕਿੱਦਾਂ ਦਾ ਵਰਕ ਕਰ ਰਹੀ ਹੈ ਤੁਹਾਡੀ? ਇਹ ਤਾਂ ਟੀਮ ਮੈਂਬਰ ਹੀ ਦੱਸ ਦੇਣਗੇ ਮੇਰੇ ਹੈਗੇ ਉਮੀਦ ਸੰਸਥਾ ਦੇ ਮੈਂ ਤੇ ਉਹਨਾਂ ਦੇ ਬਿਹਾਫ ਤੇ ਕਹਿ ਨਹੀਂ ਸਕਦਾ ਕਿਉਂਕਿ ਫਿਰ ਗਲਤ ਲੱਗੂਗਾ ਉਹਨਾਂ ਨੂੰ ਆਪ ਕਹਿਣਾ ਚਾਹੀਦਾ ਹੈ ਕਿਸ ਤਰੀਕੇ ਨਾਲ ਇਹ ਸਾਰੀ ਕੁੜੀਆਂ ਕਿੱਥੇ ਗਈ ਆਪਣੀ ਕੁੜੀਆਂ? ਉਹ ਪਿੱਛੇ ਖੜ੍ਹੀਆਂ ਤੁਹਾਡੇ ਇੱਕ ਪਜਾਰੀ ਲੱਗੀ ਰਹਿੰਦੀ ਹੈ 24 ਘੰਟੇ ਤੇ ਉਹ ਬੜੀ ਖੁਸ਼ੀ ਨਾਲ ਕੰਮ ਕਰ ਰਹੀ ਹੈ ਤੇ ਮਿਹਨਤ ਆਪਾਂ ਕਰ ਰਹੇ ਆ ਦੇਖੋ ਪੰਜਾਬ ਦੇ ਵਿੱਚ ਇਹ ਬਹਿਣਾ ਦੀ ਉਮੀਦ ਆਪਾਂ ਬਣਾਈ ਕਿਉਂ ਆ ਕਿਉਂਕਿ ਅੱਜ ਜੇ ਆਪਾਂ ਸਾਡਾ ਖਰਚਾ ਵੱਧ ਰਿਹਾ ਹਰ ਇੱਕ ਪਰਿਵਾਰ ਦਾ ਖਰਚਾ ਵੱਧ ਰਿਹਾ ਤੇ ਜੇ ਆਪਣੀ ਔਰਤਾਂ ਉਹਨਾਂ ਦੇ ਬੱਚੇ ਘਰ ਬੈ ਕੇ ਆਪਣੇ ਘਰ ਦੀ ਆਮਦਨੀ ਨੇ ਵਿੱਚ ਕੋਈ ਹਿੱਸਾ ਪਾ ਸਕਦੇ ਤੇ ਬਹੁਤ ਵੱਡੀ ਗੱਲ ਹੈ ਇਸ ਕਰਕੇ ਆਪਾਂ ਉਮੀਦ ਪਹਿਣਾ ਦੀ ਉਮੀਦ ਸ਼ੁਰੂ ਕੀਤੀ ਸੀ 27 ਸਾਲ ਪਹਿਲਾਂ ਆਪਾਂ ਪਹਿਲੇ ਤੇ ਸਿਰਫ ਕਰੋਸ਼ੇ ਦਾ ਕੰਮ ਕਰਾਉਂਦੇ ਸੀ ਸਲਾਈ ਕੜਾਈ ਦਾ ਕੰਮ ਕਰਾਉਂਦੇ ਸੀ ਹੁਣ ਆਪਾਂ ਉਹ ਵੀ ਕਰ ਰਹੇ ਹਾਂ ਪਰ ਉਹ ਇੱਕ ਛੋਟੇ ਪੱਧਰ ਤੇ ਕਰ ਰਹੇ ਹਾਂ ਔਰ ਇਹ ਜੋ ਹੈਗਾ ਇਹ ਆਸਾਨ ਵੀ ਕੰਮ ਹੈ ਤੇ ਇਸ ਤਰੀਕੇ ਨਾਲ ਆਪਾਂ ਇਸ ਗੱਲ ਨੂੰ ਸਿਰੇ ਚੜਾਉਂਦੇ ਕੋਸ਼ਿਸ਼ ਸਰ ਮੰਡੀ ਕਰਨ ਕਿਵੇਂ ਹੋਏਗਾ ਤੁਸੀਂ ਜਦੋਂ ਚੀਜ਼ ਬਣ ਜਾਂਦੀ ਹੈ ਤਿਆਰ ਹੁੰਦੀ ਹੈ ਤਾਂ ਮੰਡੀ ਕਰਨ ਸਭ ਤੋਂ ਵੱਡੀ ਮੁਸ਼ਕਲ ਹੈ ਕਿਉਂਕਿ ਜਦੋਂ ਆਮਦਨ ਤੋਂ ਜ਼ਿਆਦਾ ਸਰੋਤ ਪੈਦਾ ਉਹ ਇੱਥੇ ਵੀ ਉੱਥੇ ਵੀ ਉੱਥੇ ਵੀ ਉਮੀਦ ਨੂੰ ਪੂਰਾ ਸਹਿਯੋਗ ਦੇਣ ਦੀ ਲੋੜ ਹੈ ਇਸ ਕਰਕੇ ਆਪਾਂ ਇੰਡੀਵਿਜੂਅਲੀ ਨਹੀਂ ਕਰ ਰਹੇ ਆਪਾਂ ਗਰੁੱਪ ਐਕਟੀਵਿਟੀ ਕਰ ਰਹੇ ਹਾਂ ਗਰੁੱਪਾਂ ਦੇ ਰਾਹੀਂ ਇੱਕ ਦੂਜੇ ਦੀ ਮਦਦ ਹੁੰਦੀ ਹੈ ਜਿਵੇਂ ਸਾਡੇ ਕਈ ਸਾਰੇ ਉਮੀਦ ਬਹਿਣਾ ਦੀ ਉਮੀਦ ਦੇ ਸਕੀਮ ਚੱਲ ਰਹੇ ਹਨ ਜਿਦੇ ਵੀ ਕਲਾ ਇਕ ਨਹੀਂ ਕਰ ਰਹੇ ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕਰ ਰਹੀ ਹੈ ਤੇ ਇਹਦੇ ਵਿੱਚ ਵੀ ਜਿਵੇਂ ਵਧੂਗਾ ਮੈਂ ਨਹੀਂ ਚਾਹੁੰਦਾ ਕਿ ਸਿਰਫ 35 ਕੁੜੀਆਂ ਹੋਣ ਜਾਂ ਅਗਲੇ 35 ਹੋਣ ਮੈਂ ਚਾਹੁੰਦਾ 2 3 400 ਹਰ ਕਲਸਟਰ ਦੇ ਵਿੱਚ ਐਸੀ ਕੁੜੀਆਂ ਹੋਣ 5 500 ਤੇ ਸਾਡੇ ਫਾਰਮ ਮੰਨ ਕੀ ਨਾਮ ਇਹ ਤੁਹਾਡਾ ਹਰਜਿੰਦਰ ਕੌਰ ਹਰਜਿੰਦਰ ਜੀ ਜਿਹੜਾ ਉਮੀਦ ਸਾਫ ਦਾ ਵੱਡੋਂ ਅੱਜ ਜਿਹੜੇ ਗੋਡ ਫਾਰਮਿੰਗ ਦੀ ਟ੍ਰੇਨਿੰਗ ਦਿੱਤੀ ਹੈ ਸਰਟੀਫਿਕੇਟ ਤੇ ਇਹ ਕੀ ਕਹਿਣਾ ਚਾਹੁੰਦੇ ਹੋ ਕਿ ਲੋਕਾਂ ਦਾ ਕੀ ਰਿਸਪੌਂਸ ਹੈ ਤੁਹਾਡਾ ਹਾਂ ਜੀ ਇਹਦੇ ਵਿੱਚ ਤੁਸੀਂ ਰਿਸਪੌਂਸ ਤੇ ਤੁਹਾਨੂੰ ਪਤਾ ਲੱਗ ਗਿਆ ਪਤਾ ਲੱਗ ਹੀ ਰਿਹਾ ਹੈ ਕਿ ਕਿੱਦਾਂ ਦਾ ਹੈਗਾ ਪੱਛੜ ਕੇ ਲੇਡੀਜ਼ ਨੇੜੀਆਂ ਸੈਲਫ ਹੈਲਪ ਗਰੁੱਪ ਦੀਆਂ ਪੈਣਾ ਦੀ ਉਮੀਦ ਦੇ ਨਾਲ ਜੁੜੀਆਂ ਨੇ ਉਹ ਪਹੁੰਚੀਆਂ ਨੇ ਇੱਥੇ ਆ ਤੁਸੀਂ ਦੇਖੋਗੇ ਕਿ ਗੋਡ ਫਾਰਮਿੰਗ ਜਿਹੜਾ ਕੀਤਾ ਇਹਨੂੰ ਬਲੈਕ 골ਡ ਦਾ ਨਾਮ ਦੇ ਦਿੱਤਾ ਗਿਆ ਹੈਗਾ ਤੇ ਸਾਡੀਆਂ ਇਹ ਲੇਡੀਆਂ ਨੇ ਜਿਹੜੀਆਂ ਉਹਨਾਂ ਦਾ ਇਹ ਸਪੈਸ਼ਲ ਇਨੀਸ਼ੀਏਟਿਵ ਆਇਆ ਹੈਗਾ ਇਹਦੇ ਵਿੱਚ ਭੈਣਾਂ ਦੀ ਉਮੀਦ ਦੇ ਵਿੱਚ ਕਿ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸੁਸਾਇਟੀ ਨੂੰ ਇੱਕ ਐਗਜ਼ਾਮਪਲ ਕ੍ਰੀਏਟ ਕਰਨ ਗਿਆ ਕਿ ਔਰਤਾਂ ਵੀ ਹਰ ਪੱਖ ਦੇ ਵਿੱਚ ਅੱਗੇ ਆ ਕੇ ਬੱਚੜ ਛੱਡ ਕੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਵਿੱਚ ਹਿੱਸਾ ਪਾ ਸਕਦੀਆਂ ਨੇ ਕਿੰਨੀ ਇੱਕ ਦੇੜੀ ਚ ਜਿਹੜੀਆਂ ਜੁੜਰੀਆਂ ਨੇ ਇਸ ਟਾਈਮ ਕਿੰਨੇ ਲੋਕਾਂ ਨੂੰ ਸਰਟੀਫਾਈਡ ਦਿੱਤੇ ਗਏ ਤੁਹਾਡੇ ਸਰ ਅਸੀਂ ਨੇ ਹੁਣ ਤੱਕ ਜਿਹੜੇ ਹੈਗੇ ਨੇਗੇ ਉਹ 40 ਦੇ ਕਰੀਬ ਸਰਟੀਫਾਈਡ ਕਰ ਦਿੱਤੇ ਗਏ ਹੈਗੇ ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਪਿੰਡਾਂ ਦੇ ਵਿੱਚ ਕਿ ਐਨੀਮਲ ਹਸਬੈਂਡਰੀ ਦੇ ਥਰੂ ਇਸ ਤਰ੍ਹਾਂ ਦੀਆਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ ਤੁਸੀਂ ਗੱਲ ਕਰੋਗੇ ਡਾਇਰੈਕਟਰ ਐਨੀਮਲ ਹਸਬੈਂਡਰੀ ਦੇ ਨਾਲ ਹਰ ਸਾਲ ਫੰਡ ਕਾਫੀ ਜ਼ਿਆਦਾ ਵਾਪਸ ਹੋ ਜਾਂਦਾ ਕਿਉਂਕਿ ਲੋਕਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਭੇੜਾਂ ਦੀ ਉਮੀਦ ਇੱਕ ਅਜਿਹਾ ਪਲੇਟਫਾਰਮ ਮਿਲੇ ਲੋਕਾਂ ਨੂੰ ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਟੀਮ ਹੈ ਸਾਡੀ 12 ਲੇਡੀਆਂ ਦੀ ਸੋਸ਼ਲ ਪੱਧਰ ਤੇ ਕੰਮ ਕਰ ਰਹੀ ਹੈ ਉਹ ਇਹਨਾਂ ਲੇਡੀਆਂ ਨੂੰ ਡੋਰ ਟੂ ਡੋਰ ਜਾ ਕੇ ਮੋਬਾਈਲਾਈਜ਼ ਕਰਦੀ ਆ ਵੇਅਰ ਕਰਦੀ ਹੈ ਕਿ ਅਸੀਂ ਗਵਰਨਮੈਂਟ ਦੀਆਂ ਸਕੀਮਸ ਦਾ ਕਿਸ ਤਰ੍ਹਾਂ ਲਾਭ ਲੈ ਸਕਦੇ ਆ ਤੇ ਕਿਸੇ ਵੀ ਡਿਪਾਰਟਮੈਂਟ ਨੂੰ ਟ੍ਰੇਨਡ ਕਰਨ ਲਈ ਇੱਕ ਬੈਚ ਹੀ ਨਾ ਹੁੰਦਾ ਜੀ ਪੂਰਾ ਤਿਆਰ 35 ਲੇਡੀਆਂ ਅਸੀਂ ਬੈਚ ਤਿਆਰ ਕਰਕੇ ਦਿੱਤਾ ਉਮੀਦ ਦੇ ਥਰੂ ਤੇ ਉਹਨਾਂ ਦੀ ਟ੍ਰੇਨਿੰਗ ਸਕਸੈਸਫੁਲੀ ਜਿਹੜੀ ਹੈਗੀ ਆ ਕਮਜਾਬ ਹੋ ਗਈ ਹੈ ਇੱਥਾਂ ਦੇ ਵਿੱਚ ਔਰਤਾਂ ਨੂੰ ਘਰ ਤੋਂ ਬਾਹਰ ਲਿਆਉਣ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਮਿਹਨਤ ਤਾਂ ਜੀ ਦੇਖੋ ਬਹੁਤ ਜ਼ਿਆਦਾ ਕਰਨੀ ਆ ਸਾਡੀ ਟੀਮ ਨੂੰ ਅਸੀਂ ਕਾਰਮੀ ਦਾ ਨਾਮ ਦੇ ਸਕਦੇ ਆਂਗੇ ਜਿਸ ਤਰ੍ਹਾਂ ਕਿਸੇ ਦੀ ਜਾਲਮਾਲ ਦੀ ਰੱਖਿਆ ਕਰੀਂਦੀ ਹੈ ਜ਼ਿਆਦਾਤਰ ਲੋਕਾਂ ਦਾ ਹੁਣ ਤੱਕ ਸ਼ਨਾਟਾ ਕੰਪਨੀਆਂ ਤੋਂ ਵਿਸ਼ਵਾਸ ਟੁੱਟ ਚੁੱਕਿਆ ਹੈ ਜਦੋਂ ਕੋਈ ਦਰਵਾਜ਼ਾ ਵੀ ਖੜਕਾਂਦਾ ਕਿਸੇ ਦਾ ਜਾ ਕੇ ਤਾਂ ਫਿਰ ਸਾਨੂੰ ਪ੍ਰੋਬਲਮ ਆਂਦੀ ਹੈ ਇੱਕ ਦੂਸਰੀ ਚੀਜ਼ ਮੈਂ ਇੱਥੇ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਉਮੀਦ ਦੇ ਥਰੂ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨਾ ਥੋੜਾ ਈਜ਼ੀ ਸੀ ਕਿਉਂਕਿ ਇਹ ਸ਼੍ਰੀ ਅਰਵਿੰਦ ਖੰਨਾ ਜੀ ਦੀ ਅਮੇਜ਼ ਹੈ ਜਿਹੜੀ ਅੱਜ ਵੀ ਪਿੰਡਾਂ ਦੇ ਵਿੱਚ ਬਰਕਰਾਰ ਹੈ ਤੇ ਕਹਿ ਮੈਂ ਉਹਨਾਂ ਦਾ ਜਦੋਂ ਕਿਤੇ ਜ਼ਿਕਰ ਆਂਦਾ ਨਾਂ ਮੰਦਾ ਉਮੀਦ ਦੇ ਨਾਲ ਜੁੜਦਾ ਤਾਂ ਲੋਕ ਸਾਨੂੰ ਵੈਲਕਮ ਕਹਿ ਕੇ ਬਿਠਾਉਂਦੇ ਆ ਜਦੋਂ ਬੈਠ ਜਾਂਦੇ ਆ ਜੀ ਬਾਕੀ ਸਾਡਾ ਕੰਮ ਰਹਿ ਜਾਂਦਾ ਕਿ ਅਸੀਂ ਕਿਸ ਤਰੀਕੇ ਨਾਲ ਉਹਨਾਂ